ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਹੋ?
ਤੇ ਅੱਜ ਆਪਾਂ ਚੱਲੇ ਆਂ ਜੀ ਫੇਰ ਵਾਂਢੇ।
ਬਾਰ ਬਾਰ ਵਾਂਢੇ ਜਾਈ ਜਾ।
ਬਾਰ ਬਾਰ ਵਾਂਢੇ ਜਾਈ ਜਾਂਦੇ ਆ, ਹੈਂ ਲੀਨਾ?
ਵਾਂਢਾ ਕੁਝ ਇਸ ਪ੍ਰਕਾਰ ਹੈ ਜੀ, ਅੱਜ ਚੱਲੇ ਆਂ ਜੀ ਆਪਣੀ ਮਾਸੀ ਕੋਲ। ਮਾਸੀ ਦੇ ਘਰ ਆਇਆ ਵਾ ਨਿੱਕਾ ਜਿਹਾ ਪੋਤਾ। ਉਹਨੂੰ ਅੱਜ ਵੇਖਣ ਚੱਲੇ ਆਂ। ਹੋ ਗਿਆ ਮਹੀਨੇ ਕੁ ਤੱਕ, 1.5 ਮਹੀਨੇ ਦਾ?
ਨਹੀਂ, 5 ਦਿਨਾਂ ਦਾ।
ਹਾਲੇ
5 ਦਿਨਾਂ ਦਾ ਮੁੰਡਾ ਹੋ ਗਿਆ ਵਾ। ਤੇ ਟਾਈਮ ਨਹੀਂ ਲੱਗਾ ਜਾਣ ਦਾ, ਵਿੱਚ ਵਿਆਹ ਆ ਗਿਆ, ਵੀਡੀਓ ਆ ਗਈ, ਕਈ ਕੁ ਆ ਗਿਆ।
ਵਿਆਹ ਦੇ ਵਿੱਚ ਵੀ ਬਿਜ਼ੀ ਰਹੇ ਨਾ ਥੋੜਾ।
ਹੁਣ ਲੱਗੇ ਆ ਜੀ ਆਪਾਂ ਉੱਥੇ ਜਾਣ।
ਹਾਂਜੀ।
ਤੁਹਾਨੂੰ ਵਿਖਾ ਲੈਂਦੇ ਆ ਮਾਸੀ ਦਾ ਪੋਤਾ ਕਿੱਦਾਂ ਦਾ।
ਠੀਕ ਆ ਜੀ।
ਹੁਣ ਉੱਥੇ ਜਾ ਕੇ ਪਤਾ ਲੱਗੂਗਾ।
ਲਵਲੀਨ, ਸਤਿ ਸ਼੍ਰੀ ਅਕਾਲ ਕਰੋ। ਬਾਏ ਕਰ ਦਿਓ ਸਾਰਿਆਂ ਨੂੰ।
ਤੇ ਨਾਲੇ ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ, ਸਾਰਿਆਂ ਨਾਲ ਮਿਲਾਉਂਦੇ,
ਗਲਤੀ ਨਹੀਂ ਕਰੀ, ਇੰਨੀ ਗਲਤੀ।
ਨਾਲੇ ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਆ। ਠੀਕ ਆ ਜੀ।
ਹਾਂਜੀ।
ਅਜੇ ਮਾਮੀ ਸਾਨੂੰ ਉਡੀਕਣ ਡਈ ਆ ਰਾਹ ਦੇ ਵਿੱਚ।
ਹਾਂਜੀ, ਉਹਨਾਂ ਨੂੰ ਰਸਤੇ ਚੋਂ ਲੈਣਾ, ਉਹ ਵੀ ਕਹਿੰਦੇ ਸੀ ਕਿ ਸਾਨੂੰ ਨਾਲ ਲੈ ਜਿਓ, ਤੇ ਉਹਨਾਂ ਨੂੰ ਵੀ ਲੈਨੇ ਜਾਂਦੇ ਜਾਂਦੇ। ਠੀਕ ਹੈ ਜੀ। ਤੇ ਅੰਗਦ ਸਾਡਾ, ਅੰਗਦ।
ਅੰਗਦ ਸੁੱਤਾ ਉੱਠਿਆ ਵਿਚਾਰਾ, ਮਸੋਸਿਆ ਜਿਹਾ।
ਜਾ ਗੱਗੇ, ਗੱਗੇ ਜਾ। ਅੰਗਦ, ਬਾਏ ਕਰ ਦੋ, ਬਾਏ। Bye bye.
Bye bye.
ਉਹ ਅਕਸਰ ਨਾ ਵਿਚਾਰੇ ਦੀ ਨੀਂਦ ਨਹੀਂ ਪੂਰੀ ਹੋਈ।
ਹਾਂ।
ਡਿਆ ਬਾਏ ਕਰਨ। ਤੇ ਥੋੜਾ ਸਮੋਸੇ ਆ ਗਿਆ, ਉਹਦਾ ਕਰਕੇ।
ਬਸ 15-20 ਮਿੰਟ ਹੋਰ ਆ, ਇਹਨੇ ਕਾਬੂ ਨਹੀਂ ਆਉਣਾ।
ਤੇ ਬਾਕੀ ਚਲੋ, ਬਾਕੀ ਭੈਣ ਭਰਾਵਾਂ ਨਾਲ ਗੱਲ ਕਰਨੀ ਸੀ ਕਿ ਸਾਡੀ ਵੀਡੀਓ ਨਵੀਂ ਸਟਾਰਟ ਹੋਈ ਆ Lovely Rupinder TV ਤੇ, ਸਹੁਰਿਆਂ ਦਾ ਕਫਨ। ਠੀਕ ਹੈ ਜੀ। ਤੇ ਵੀਡੀਓ ਬਹੁਤ ਹੀ ਇੰਟਰਸਟਿੰਗ ਆ, ਬਹੁਤ ਹੀ ਵਧੀਆ ਸਟੋਰੀ ਆ ਇਹ, ਕਿ ਸਾਰੇ ਜਾਣੇ ਜ਼ਰੂਰ ਵੇਖਿਓ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਅੱਜ ਪਿਆ ਉਹਦਾ ਦੂਸਰਾ
ਹਾਂਜੀ, ਅੱਜ ਦੂਸਰਾ ਪਾਰਟ। ਅੱਜ ਦੂਸਰਾ ਪਾਰਟ ਪੈ ਗਿਆ ਆ ਤੇ ਤੁਸੀਂ ਸਾਰੇ ਜਾਣੇ Lovely Rupinder TV channel ਤੇ ਜਾ ਕੇ ਜ਼ਰੂਰ ਦੇਖਿਓ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ। ਵੀਡੀਓ ਬਹੁਤ ਹੀ ਵਧੀਆ ਆ। ਉਹਦੇ ਵਿੱਚ ਮੇਰਾ ਤੇ ਸੰਦੀਪ ਦੋਵਾਂ ਸਕੀਆਂ ਭੈਣਾਂ ਦਾ ਵਿਆਹ ਹੋ ਚੁੱਕਾ ਆ। ਠੀਕ ਹੈ ਜੀ। ਤੇ ਵੇਖੋ ਹੁਣ ਵੀ ਅੱਗੇ ਅੱਗੇ ਸੰਦੀਪ ਮੇਰੇ ਨਾਲ ਕੀ ਕਰਦੀ ਹੈ ਕਿ ਜਾਂ ਮੈਂ ਉਹਨਾਂ ਕੀ ਕਰਦੀ ਆ। ਇਹ ਤਾਂ ਹੁਣ ਸਟੋਰੀ ਦੇ ਹਿਸਾਬ ਕਿਤਾਬ ਨਾਲ ਹੀ ਆ ਕਿ ਕੀ ਬਣੂਗਾ ਅੱਗੇ, ਠੀਕ ਹੈ?
ਠੀਕ ਹੈ ਜੀ।
ਹੈ ਨਾ? ਤੇ ਚਲੋ, ਬਾਕੀ ਸਾਰੇ ਜਾਣੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿੰਦੇ ਆ।
ਇੱਥੇ ਭਲਾ ਮੇਰੀ ਅੱਡੇ 'ਚ ਨਹੀਂ।
ਬਾਕੀ ਚਲੋ ਇਹ ਆ ਕਿ ਸਾਰੇ ਭੈਣ ਭਰਾ ਚੈਨਲ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਆ ਤੇ ਤੁਹਾਡੇ ਪਿਆਰ ਦੇ ਸਦਕਾ ਹੀ ਚਲੋ
ਮੰਮਾ, ਅੱਗੇ ਰੱਖ ਲਓ।
ਵੀਡੀਓ ਵਧੀਆ ਵਧੀਆ ਚੱਲਦੀਆਂ ਨੇ। ਠੀਕ ਹੈ ਜੀ। ਹੈਂਕੀ ਪੁੱਤ ਪਿੱਛੇ ਰੱਖ ਦੋ।
ਹੈ ਨਹੀਂ ਛੱਡਦਾ।
ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ। ਇੱਥੋਂ ਮਾਮੀ ਜੀ ਨੂੰ ਲੈਣ ਆਏ ਆ ਤੇ ਫਿਰ ਬਾਅਦ ਵਿੱਚ ਮਿਲਾਉਂਦੇ ਤੁਹਾਨੂੰ ਉੱਥੇ ਜਾ ਕੇ। ਤੇ ਵਲੌਗ ਤੁਸੀਂ ਸਾਰੇ ਜਾਣੇ ਵੇਖਦੇ ਰਹੋ ਤੇ ਅੱਗੇ ਤੋਂ ਅੱਗੇ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ।
ਕੇ ਬੈਠਾ ਕਿਤੇ ਹੈਂ? ਲਵਲੀਨ ਬੜਾ ਗੁੱਡ ਬੱਚਾ ਵਾ। ਇਹ ਕਿੰਨਾ ਦਾ ਕਾਕਾ ਏ? ਸੋਹਣਾ ਵਾ ਕਾਕਾ। ਬੜੀ ਬੀਬੀ ਤੇ। ਉਹਨੂੰ ਢੱਕੋ, ਢੱਕੋ।
ਡੰਡਾ ਕਰਤਾ ਕਿ ਜੀ ਨਹੀਂ?
ਨਹੀਂ ਜੀ।
ਹੁਣ ਕਾਬੂ ਆਇਆ ਨਾ, ਦਾਦਾ ਨਹੀਂ।
ਆਏ ਬੂਟੇ ਮੇਰੇ।
ਡੰਡਾ ਹੈਗਾ ਕੁਰਸੀ ਦੇ ਅੱਗੇ?
ਹੈਗਾ ਹੈ ਤਾਂ।
ਹਾਂਜੀ, ਹੈਗਾ।
ਕਿੱਦਾਂ? ਇੱਥੇ ਬਣਾ ਲਓ। ਇੱਥੇ ਅੰਦਰ ਬੈਠੀਆਂ ਰਹਿੰਦੀਆਂ
ਉੱਥੇ ਪੀ ਲਓ ਬਹਿ ਕੇ।
ਬੰਨ ਲਿਆ ਤੈਨੂੰ ਹੁਣ?
ਸੀ ਜਾਣਾ ਮਾਮੇ ਨੇ।
ਹੈਂ? ਹੁਣ ਤੈਨੂੰ ਬੰਨ ਲਿਆ ਨਾ?
ਗਿਆ ਈ।
ਏ, ਆ ਗਿਆ ਈ।
ਡਰਾਈਵਰ ਨੂੰ ਛੁੱਟੀਆਂ ਆਈ ਦੀਆਂ, ਮੇਰਾ ਹਿੱਸਾ ਦੇ
ਧਿਆਨ ਰੱਖ, ਧਿਆਨ ਰੱਖ ਜਾ ਕਾਕੇ ਦਾ।
ਇਹ ਭਾਜੀ ਆਈ ਹੈ ਨਾ ਸਾਡੀ।
ਲਓ ਜੀ, ਆਹ ਵਾ ਜੀ ਮਾਸੀ ਦਾ ਘਰ।
ਗੁਰਮੀਤ ਦੇ ਕੁੜਮਾਂ ਦੀ।
ਹਾਂ, ਕੁੜਮਾਂ ਦੀ।
ਮੈਂ ਮੱਠੀਆਂ ਦੀ ਭਾਜੀ ਆਈ ਹੈ ਸਾਡੀ।
ਸੰਨੀ ਲੈਣ ਆਏ ਨਾ, ਤੇ ਮੈਂ ਕਿਹਾ ਉਹਦੇ ਉਦੋਂ ਇਹਨੂੰ ਲੈ ਆਏ।
ਉਹ ਜੂੜਾ ਕਿੱਧਰ ਨੂੰ?
ਭੈਣ ਜੀ, ਇਹ ਨਹੀਂ ਅੱਜ ਦਿੱਤੀਆਂ ਨੇ, ਉਹ ਗੱਡੀ 'ਚ ਰੱਖੀਆਂ।
ਇੱਥੇ ਆ ਮੇਰਾ ਪੁੱਤ, ਆ ਜਾ ਜੀਜੀ, ਆ ਜਾ ਜੀਜੀ।
ਭਾਜੀ, ਭਾਜੀ।
ਆ ਲਓ ਚੀਜ਼ੀ, ਖਾ ਲਓ ਚੀਜ਼ੀ।
ਦੋ। ਮੈਂ ਇੱਥੇ ਬੈਠੀ ਘੁੰਮਦੀ ਰਹਿੰਦੀ।
ਹੈਂ?
ਚੋਰੀ ਫੜੀ ਗਈ।
ਨਹੀਂ, ਮੈਨੂੰ ਇਹ ਦੱਸੋ।
ਆਹ ਗੰਜੀ ਵਾਲੀ ਭੈਣ ਡੂੰਘਿਆਂ ਲੜਦੀ
ਇਹ ਦੱਸੋ, ਤੂੰ ਆਹ ਕਿੰਨਾ ਕੁ ਲਿਆਂਦਾ ਕਿ ਉਹ ਦੁੱਖ
ਆਹ ਫਲ, ਫਲ ਹੀ ਲੈਂਦਾ।
ਰਸ ਕਿਤੇ ਤੁਹਾਂ ਖਾ ਲਿਆ, ਮਾਣੀ ਤੁਹਾਂ ਖਾ ਲਿਆ।
ਜਿਹੜੇ ਦੋ ਦੋ ਸੂਟਾਂ ਨੂੰ ਆਏ, ਉਹ ਤੈਨੂੰ ਆਏ।
ਨਹੀਂ, ਇਹ ਗੱਲ ਸੁਣੇ, ਵੇਖੋ।
ਆਹ ਸੂਟਾਂ ਤੋਂ ਲੜਦੀਆਂ ਜੀ।
ਤਿੰਨੇ ਭੈਣਾਂ।
ਆਹ ਤਿੰਨੇ ਭੈਣਾਂ ਸੂਟਾਂ ਤੋਂ ਲੜਦੀਆਂ।
ਕਿੰਨੇ ਪਕੌੜੇ ਖਾਣ ਲੱਗੇ ਲੱਗਦਾ? ਅੱਗੇ ਖਾ ਲਏ ਕੋਈ।
ਮੈਂ ਕਹਿ ਤਾ ਵਿੱਚ, ਮੈਂ ਸੂਟਾਂ ਤੋਂ ਲੜਦੀਆਂ ਈ।
ਸੂਟ ਕੋਲੇ ਨੇ ਤਾਂ ਸੁੱਟਦੇ ਆ।
ਮਾਸੀ, ਕਹਿ ਤਾ ਮੈਂ ਵਿੱਚ।
ਨਹੀਂ, ਉਹ
ਮੈਂ ਸੂਟਾਂ ਤੋਂ ਡਈਆਂ ਲੜਨ।
ਆ ਵੀ ਇਹ ਦੋ ਨੇ, ਇੱਕ ਨਿੱਕਾ ਵੱਡਾ।
ਹਾਂ।
ਇਹ ਦੂਜੀ ਦਾ।
ਦੋ ਜਾਂ ਉਧਾਰੇ ਵਾਧੂ।
ਇਹ ਦੋ ਇਹਦੇ।
ਨਹੀਂ ਨਹੀਂ, ਬਾਅਦ ਚ ਕਰਦੇ ਆਂ।
ਕਿੰਨੇ ਹੋ ਗਏ? ਤਿੰਨ ਇਹਦੇ ਤੇ ਤਿੰਨ ਉਹਦੇ।
ਤਿੰਨ ਨਾ ਤਿੰਨ ਦੇ।
ਨਹੀਂ, ਤੁਸੀਂ ਇਕੱਠੇ ਦੇ ਦੋ, ਅਸੀਂ ਵੰਡ ਲਾਂਗੇ।
ਚਲ ਵੰਡ ਲਓ, ਮੈਂ ਤਾਂ ਕਿਹਾ ਹੈ ਆਪਣੇ ਵੱਖੋ ਦੇ ਤਿੰਨ ਦੇ ਦੇ, ਉਹ ਤਿੰਨ ਅੱਠ ਅੱਠ ਹੁੰਦੇ ਤੁਹਾਡੇ।
ਅੱਧਾ ਅੱਧਾ ਹੀ ਹੋਣਾ।
ਓਏ, ਉਹ ਵੇਲਾ ਕੀ ਕਰੀ ਜਾਂਦੀ ਆ।
ਉਹਨਾਂ ਨੂੰ ਮੁੰਡੇ ਰੌਲਾ।
ਆ ਲੈ ਫੜ।
ਰੌਲਾ ਪਾਈਏ ਨਾ, ਅਸੀਂ ਮਰ ਗਈਆਂ ਉੱਥੇ ਜਾ ਕੇ ਟੰਗਾਂ ਬਣਾ ਬਣਾ ਕੇ।
ਨਹੀਂ ਨਹੀਂ,
ਟੰਗਾਂ ਬਣਾ ਕੇ ਫੋਨ ਕਰੇਗੀ ਨਾ, ਬਿਲਕੁਲ ਚੁੱਕਣਾ ਇਹਦਾ।
ਲੈ ਲੈ ਪੂਰੀ ਤੇ ਉਹਨੇ ਥੋੜਾ ਜਿਹਾ ਵੰਡ ਕੇ ਨਾ।
ਸਿੱਧੀ ਉੱਠ ਫੋਨ ਲਾ ਕੇ ਬਹਿੰਦੀ ਆ।
ਆ ਮਿਲ ਗਿਆ ਤਾਂ ਸਭ ਕੁਛ ਸਾਨੂੰ।
ਹੈਂ?
ਆ ਲਓ, ਆ ਲਓ, ਆ ਲਓ।
ਮੈਂ ਕਿਹਾ ਉਹਦੇ ਛੋਲੇ ਦੀ ਕੋੜੀ ਦੇ ਨਹੀਂ ਸੰਨੀ ਦੀ ਆ।
ਸਾਨੂੰ ਭੈਣ ਜੀ ਕੋਲ ਕੋਲ ਵੀ ਮਿਲਿਆ ਸੀ।
ਉਹ ਨਾਰੀ ਵਾਲੀ ਇਹ ਰਹਿ ਗਈ, ਇਹਦੀ
ਨਹੀਂ ਤੇ ਨਾਰੀ ਵਾਸਤੇ ਫਿਰ ਕਰਾ ਲਓ। ਮੈਨੂੰ ਕਾ ਆਹ ਤੇ ਗਾਂ ਸਿਆਲ ਨੂੰ ਆ ਜਾਣਗੇ, ਹੁਣ ਕਿਹੜੇ
ਬਹੁਤੇ।
ਖੋਲ ਨਾ ਪਿਆ
ਵਾਸਤੇ ਨਹੀਂ ਖੇਤੇ।
ਨਾ ਖੋਲ।
ਬਹਿ ਜਾ ਬੁੱਧੀ, ਤੇ ਡਿੱਗਣਾ ਪਈ।
ਇੰਨਾ ਹੀ ਬੜਾ ਜੇ ਤੁਸੀਂ ਰੁਪਈਆ 500-500 ਦੇ ਕੇ ਚੱਲ ਜਾਂਦੇ ਤੇ ਬਹੁਤ ਵਧੀਆ।
ਤੇ ਜੇ ਅਸੀਂ ਪੈਸੇ ਨਾ ਦੇਣੇ ਹੁਣ ਤੇ ਫੇਰ? ਅਸੀਂ ਤੇ ਇੱਕ ਇੱਕ ਦਰਜਨ ਕੇਲਿਆਂ ਦੀ ਲਿਆਂਦੀ ਆ।
ਤੂੰ ਸਾਡੇ ਨਾਲ ਇਹ ਨਾ ਕਦੇ ਵੀ ਬੱਚੇ ਨੇ ਡਿੱਗ ਜਾ ਫੜ।
ਆ ਫੜ, ਇਹ ਦੋ ਸੂਟ।
ਮੈਂ ਤੇ ਖਾਣੀ ਨਹੀਂ ਤੇ ਬੇਬੇ ਕਿਤੇ ਬੈਠੀ ਦੀ।
ਆ ਖਲੋ ਆ
ਸੇ ਹੈ ਹੀ ਨਿੱਕੇ, ਤਾਂ ਹੀ ਉਹ ਪੈਂਦਾਂ ਦੇ ਵਿੱਚੋਂ ਦੀ ਜਾਣ ਡੇ ਆ।
ਤੂੰ ਮੋਟੇ ਲੈ ਕੇ ਆਉਂਦਾ।
ਕਹਿੰਦੀ ਦੋ ਲਫਾਫੇ ਲਿਆਂਦੇ ਆ।
ਤੈਨੂੰ ਪਤਾ ਮਹਿੰਗੇ ਹੀ।
ਦੋ ਲਫਾਫੇ ਲਿਆਂਦੇ ਆ।
100 ਦੇ 2 ਕਿਲੋ ਕੇਲਿਆਂ ਨੂੰ ਪੈ ਗਿਆ ਤੇ ਆਉਂਦਾ 150 150 ਕਿਲੋ ਲਿਆਂਦਾ।
ਹੈਂ? ਉਹ ਪੈਂਦ ਵੇਲਾ ਕਿੰਨੀ ਕੁ ਵਿਰਲੀ ਆ ਤੇ ਵਿੱਚੋਂ ਦੀ ਲੰਘੀ ਜਾਣ ਡੇ ਸੀ।
ਤੈਨੂੰ ਬੜੀਆਂ ਗੱਲਾਂ ਆਉਂਦੀਆਂ ਨੇ। ਬੜੇ ਬੜੇ
ਹੋ ਗਿਆ। ਨਹੀਂ ਭੈਣੇ, ਇੱਥੇ ਮੰਜੀ ਤੇ ਆ ਜਾ।
ਨਹੀਂ, ਹੁਣ ਇੱਧਰ ਪਿੱਛੋਂ ਦੀ ਆਉਣਾ।
ਆਹ ਮਾਸੀ ਆ ਜੀ ਵੱਡੀ। ਆਹ ਮਾਸੀ ਵਿੱਚ ਘਰ ਲਈ ਆ।
ਦੱਸ ਨੇ ਰੋਜ਼ ਨੂੰ ਕੱਪੜੇ ਦੇ ਲੈਂਦੇ।
ਇਹ ਵੀ ਬਨੈਣ, ਇਹ ਗਰਮੀਆਂ ਦਾ ਸੂਟ, ਇਹ ਸਿਆਲ ਵਾਲਾ।
ਓਏ ਮੈਂ ਟਿਕਣਾ ਪਈ।
ਸਾਡੀ ਵਾਰੀ ਆ।
ਇਹ ਵੀ ਲੈ ਲਾ।
ਵਾਹਿਗੁਰੂ ਹੋਰ ਲਿਆਈਏ ਨਹੀਂ ਇਹ ਹੁੰਦਾ।
ਮੈਂ ਛੋਟੇ ਮੋਟੇ ਨਹੀਂ ਗਾਂ ਤੱਕ ਪੈ।
ਨਹੀਂ ਨਹੀਂ, ਅਗਲੇ ਸਾਲ ਵਧੀਆ ਆ ਜਾਣੇ ਆ।
ਹਾਂ, ਇਹ 2 ਸਾਲ ਤੱਕ ਰਹੂੰਗੇ।
ਹੋਰ।
ਮੈਂ ਵੀ ਕਿਹਾ 2 ਸਾਲ ਤੱਕ ਆ ਜਾਣਗੇ।
20 ਸਾਲ ਤੱਕ ਨਹੀਂ ਹੋਣੇ।
ਵੱਡੇ ਚੰਗੇ ਹੁੰਦੇ ਆ।
ਫੇਰ ਨਹੀਂ ਦੇਣੇ।
ਉਹ ਫੇਰ ਤੇ ਇਹ ਵੀ ਤੇ ਨਾ ਚੰਗੇ ਰਹਿੰਦੇ ਨੇ।
ਅੱਲਾ ਫੜ ਲਾ ਪੈਸੇ ਕਾਂ।
ਲਿਫਾਫਾ ਲੈਣਾ?
ਕੀ ਖਾਣਾ?
ਡੱਬਾ ਨਹੀਂ ਬਣਨਾ। ਆਹੋ, ਡੱਬੇ ਮੈਂ ਲਿਆਂਦੇ ਤੇ।
ਥੋੜੇ ਨਹੀਂ, ਨਹੀਂ, ਮੈਂ ਥੋੜੇ ਕੱਪੜੇ ਨਹੀਂ ਲੈ ਕੇ ਆਈ, ਮੈਂ ਤਾਂ ਥੋੜੇ ਦਿੱਤੇ।
ਠੀਕ ਹੈ ਜੀ, ਸਾਡੇ ਵੱਡੀ ਮਾਸੀ, ਠੀਕ ਹੈ, ਮੰਮੀ ਤੋਂ ਸਾਰੇ ਤੋਂ ਵੱਡੇ। ਇਹ ਸਾਡੇ ਵੱਡੀ ਮਾਸੀ ਜੀ ਆ, ਆਹ ਸਾਡੇ ਮਾਮੀ ਜੀ, ਠੀਕ ਹੈ। ਤੇ ਆਹ ਮਾਸੀ ਦੀ ਬੇਟੀ ਆ, ਇਹ ਵਾਲੇ ਮਾਸੀ ਜੀ।
ਆਹ ਵਾਲੀ ਮਾਸੀ ਆ ਜਿਹੜੀ।
ਇਹ ਵਾਲੀ ਮਾਸੀ ਸਾਡੀ ਮੰਮੀ ਤੋਂ ਛੋਟੀ। ਇੱਕ ਇਹ ਸਾਡੇ ਮਾਸੀ ਜੀ ਤੇ ਇਹ ਮਾਸੀ ਦੀ ਇੱਕ ਆ ਬੇਟੀ, ਇਹ ਮੈਰਿਡ ਆ। ਠੀਕ ਹੈ ਜੀ, ਮੰਮੀ ਦਾ ਤੁਹਾਨੂੰ ਪਤਾ ਹੀ ਆ।
ਤੇ ਪ੍ਰਾਹੁਣਾ ਇਹਨਾਂ ਦਾ ਆ ਵਾ, ਫੌਜੀ ਸਾਹਿਬ।
ਤੇ ਵੱਡੇ ਮਾਸੀ ਜੀ ਦੀ ਆ ਨੂੰਹ, ਵੱਡੇ ਮਾਸੀ ਜੀ ਦੀ, ਤੇ ਇੱਕ ਨੂੰਹ ਅੰਦਰ ਆ। ਠੀਕ ਹੈ ਜੀ, ਆਜੋ ਦਿਖਾ ਦਈਏ ਇਹਨਾਂ ਨੂੰ।
ਹਾਂਜੀ, ਹਾਂਜੀ। ਕਰ ਦੇਣਾ, ਕਰ ਦੇਣਾ।
ਇੱਕ ਮਾਸੀ ਜੀ ਦੀ ਨੂੰਹ ਆਹ ਵਾਲੀ ਆ। ਇਹ ਵਿਚਾਰੇ ਬਿਜ਼ੀ ਰਸੋਈ ਦੇ ਵਿੱਚ, ਰੋਟੀ ਪਾਣੀ ਡੇ ਤਿਆਰ ਕਰਨੀ, ਇੰਨੀ ਖੇਚਲ ਨਾ ਕਰੋ।
ਰੋਟੀ ਪਾਣੀ।
ਤੇ ਇਹਨਾਂ ਦੀਆਂ ਵੀ ਦੋ ਬੇਟੀਆਂ ਨੇ, ਉਹ ਸਕੂਲ ਗਈਆਂ ਹੋਣੀਆਂ।
ਹਾਂਜੀ, ਹਾਂਜੀ।
ਉਹ ਸਕੂਲ ਗਈਆਂ ਨੇ, ਠੀਕ ਹੈ ਜੀ। ਤੇ ਮਾਸੜ ਜੀ ਹੋਣੀ ਉਧਰ ਨੇ, ਉਹ ਵੀ ਤੁਸੀਂ ਦਿਖਾ ਦਿਓ ਜਾ ਕੇ।
ਮਾਸੜ ਹੁਣੀ ਚਲ ਗਏ ਆ, ਉਹ ਚਲ ਗਏ ਹਵੇਲੀ। ਸਾਰੀਆਂ ਚੁਗਲੀਆਂ ਆ ਗਈਆਂ ਸਾਰੀਆਂ। 6-7 ਹਜ਼ਾਰ ਬੰਦੇ ਨੇ ਵੇਖਣਾ ਹੁਣ ਤੁਹਾਨੂੰ।
ਜੂੜੀ ਦੇ ਰੁਮਾਲ ਪਾਈਏ।
ਕਾਬੂ ਨਹੀਂ ਆਉਣ ਡਿਆ, ਦੱਸ।
ਰੁਮਾਲ ਭਰ ਕੇ ਭਰਾਵਾ ਨੇ ਕਿੰਨੀ ਕੁ ਵਾਰ ਸਵੇਰ ਦਾ ਕਰ ਲਿਆ। ਪਾਣੀ ਲੱਭ ਗਿਆ ਹੁਣ। ਚੱਲ ਜਾਓ, ਜਾਓ, ਭੱਜ ਜਾਓ ਹੁਣ। ਹੋ ਗਈ ਜੂੜੀ, ਜਾਓ, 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 ਸੋਹਣਾ ਬਣ ਗਿਆ ਹੁਣ, ਜਾਓ। ਹੈ ਨਹੀਂ ਮਾਈ ਇੱਥੇ, ਹੈ ਨਹੀਂ।
ਹੁਣ ਬਣਾਉਣੀ ਜਾ ਕੇ। ਜਿਹੜੇ ਹਿਸਾਬ ਨਾਲ ਪੈਸੇ ਵੰਡ ਰਹੇ, ਮੈਨੂੰ ਲੱਗਦਾ ਪਾੜ ਦੇਣੇ ਪੈਸੇ ਖੋਹ ਕੇ।
ਆਹ।
ਹੈਂ? ਕੋਈ ਕਹਿੰਦਾ ਮੈਨੂੰ ਦੇ ਦੇ, ਕੋਈ ਕਹਿੰਦਾ ਕੋਈ ਬਟੂਏ ਦੇ ਦੇ।
ਆ ਜੂੜੀ ਨੇ ਕੀਤਾ ਕਿੱਦਾਂ ਰੁੱਖ ਲਾ ਰਹੀ ਆ ਓਏ। ਲੱਗਣ ਡਿਆ ਤੂੰ ਵਾਂਢੇ ਆਇਆ ਵਾ। ਕੀ ਹੁਲੀਆ ਬਣਾਇਆ ਤੂੰ ਆਪਣਾ? ਅੰਗਦ, ਓਏ ਅੰਗਦ। ਲਓ ਜੀ, ਵਾਂਢਾ ਵੇਖ ਕੇ ਆ ਗਏ ਆਂ ਵਾਪਸ, ਠੀਕ ਹੈ ਜੀ। ਤੇ ਹੁਣ ਆਪਾਂ ਜਾ ਕੇ ਇੱਕ ਵੀਡੀਓ ਵੀ ਸ਼ੂਟ ਕਰਨੀ ਆ, ਪਰ ਹੁਣ ਆਪਾਂ ਗਏ ਆ ਥੱਕ। ਪਰ ਕੀ ਕਰੀਏ, ਕੰਮ ਤੇ ਕੰਮ ਤੇ ਕੰਮ ਹੀ ਆ, ਕਰਨਾ ਤੇ ਪੈਣਾ ਹੀ ਆ।
ਹੁਣ ਨਹੀਂ ਬਣਨੀ।
ਠੀਕ ਹੈ ਜੀ। ਤੇ ਬਾਕੀ ਸਾਰੇ ਜਣੇ ਵਲੌਗ ਵੇਖ ਕੇ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ। ਹਾਂਜੀ।
ਟਿਊਸ਼ਨ ਤੋਂ ਛੁੱਟੀ ਕਰਾ ਦਿੱਤੀ ਆ।
ਟਿਊਸ਼ਨ ਤਾਂ ਹੁਣ ਘਰ ਜਾ ਕੇ ਪੜ੍ਹਨਾ ਪੈਣਾ ਆ, ਕੀ ਕਰਨਾ?
ਟੀਚਰ ਪੀਣਾ।
ਟਾਈਮ ਜ਼ਿਆਦਾ ਹੋ ਗਿਆ ਹੁਣ।
ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਵੀਡੀਓ ਬਣਾਉਣੀ ਪੈਣੀ ਆ ਤੇ ਹੁਣ ਹੋਰ ਤਰ੍ਹਾਂ ਹੋਣ ਡਿਆ।
ਰਹਿਣ ਦੋ।
ਵੀਡੀਓ ਤੇ ਬਣਾਈ ਲੈ ਮੈਂ।
ਹਾਂਜੀ, ਹਾਂ, ਸਤਿ ਸ਼੍ਰੀ ਅਕਾਲ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਓਕੇ, ਬਾਏ ਬਾਏ।